ਇਹੀ Raja Warring ਉਹਨਾਂ ਲਈ ਵੋਟ ਨਾ ਮੰਗੇ ਤਾਂ ਮੈਨੂੰ ਨੀਵੇਂ ਥਾਂ ਬਿਠਾ ਦਿਓ।
ਕੀ ਕਹਿ ਕੇ ਵੋਟ ਮੰਗਣਗੇ?
ਕਹਿਣਾ ਕੀ ਹੈ, ਬੇਸ਼ਰਮਾਂ ਦਾ ਕੀ ਹੁੰਦਾ? ਹਾਈ ਕਮਾਂਡ ਜਦੋਂ ਫੜ ਕੇ ਧੌਣ ਮਰੋੜ ਕੇ ਕਹਿਤਾ ਵੀ ਚੱਲ ਨਾਲ ਮੰਗੋ ਝਾੜੂ ਲਈ ਵੋਟਾਂ। ਜਿਹੜੇ ਹੁਣ ਸਾਡੇ ਵੱਡੇ ਵੱਡੇ ਲੀਡਰ ਕਹਿੰਦੇ ਸੀ ਕਿ ਅਸੀਂ ਇਹ ਚਾਰ ਕਮਲੰਗ ਛੱਡੇ ਹੋਏ ਆਮ ਆਦਮੀ ਪਾਰਟੀ ਵਾਲਿਆਂ ਨਾਲ, ਇਹ ਅਸੀਂ ਹੁਣ ਉਹਨਾਂ ਨਾਲ ਵੋਟਾਂ ਮੰਗਾਂਗੇ। ਇਹ ਜਿਹੜੀਆਂ ਅਸੀਂ ਬੜਕਾਂ ਮਾਰਦੇ ਆ ਆਮ ਆਦਮੀ ਦੇ ਖਿਲਾਫ, ਹੁਣ ਅਸੀਂ ਉਹਨਾਂ ਦੀ ਬੁੱਕਲ ਜੇ ਕੇ ਬੈਠਾਂਗੇ। ਉਹ ਸਿੱਧੂ ਮੂਸੇਵਾਲੇ ਦੇ ਇਨਸਾਫ ਲਈ, ਉਹਦੇ ਮਾਪਿਆਂ ਦੇ ਇਨਸਾਫ ਲਈ ਤੁਸੀਂ ਐਡੀ ਐਡੀਆਂ ਵੱਡੀਆਂ ਗੱਲਾਂ ਕਰਦੇ ਹੋ, ਜਦੋਂ ਤੁਹਾਨੂੰ ਕੋਈ ਪੱਤਰਕਾਰ ਸਵਾਲ ਪੁੱਛ ਲੈਂਦਾ, ਊਂ ਤੁਹਾਡੀ ਜ਼ਬਾਨ ਅੰਦਰ ਵੜ ਕੇ ਬਹਿ ਜਾਂਦੀ ਹੈ। ਹੁਣ ਉਹਦੇ ਮਾਪਿਆਂ ਨੂੰ ਕੀ ਜਵਾਬ ਦਿਓਗੇ? ਇਹਨਾਂ ਦੇ ਵਿੱਚ ਐਡੀ ਜਾਗਦੀ ਜ਼ਮੀਰ ਨਹੀਂ ਹੈਗੀ, ਇਹਨਾਂ ਦੇ ਵਿੱਚ ਐਡੇ ਅਣਖੀ ਖੂਨ ਨਹੀਂ ਹੈਗੇ ਕਿ ਇਹ ਆਪਦੀ ਗੱਲ ਤੇ ਉੱਤੇ ਟਿਕ ਜਾਣ। ਜਿਹੜੇ ਇਹ ਬਗਾਵਤੀ ਸੁਰ ਦਿਖਾ ਰਹੇ ਆ, ਇਹ ਸਿਰਫ ਜਿਵੇਂ ਕਹਿੰਦੇ ਹੁੰਦੇ ਨਾ ਮਗਰਮੱਛ ਦੇ ਹੰਝੂ, ਇਹ ਸਿਰਫ ਇੱਕ ਲੋਕ ਦਿਖਾਵਾ। ਜਿਹੜੇ ਇਹ ਗੱਲਾਂ ਕਰਦੇ ਆ ਕਿ ਅਸੀਂ ਆਮ ਆਦਮੀ ਪਾਰਟੀ, ਅਸੀਂ ਹਾਈ ਕਮਾਂਡ ਨੂੰ ਕਹਿਤਾ ਅਸੀਂ ਇਹ ਨਹੀਂ ਕਰਾਂਗੇ, ਅਸੀਂ ਆਮ ਆਦਮੀ ਪਾਰਟੀ ਨਾਲ ਨਹੀਂ ਰਲਾਂਗੇ, ਕੀ ਉਹ ਕਾਂਗਰਸ ਪਾਰਟੀ ਛੱਡ ਕੇ ਆਪਦੇ ਘਰੇ ਬੈਠ ਜਾਣਗੇ?
ਵੀਹ ਸੌ ਚੌਵੀ ਦੀਆਂ ਚੋਣਾਂ ਜਿਉਂ-ਜਿਉਂ ਨੇੜੇ ਆਉਂਦੀਆਂ ਨੇ, ਪੰਜਾਬ ਦੀ ਸਿਆਸਤ ਦੇ ਵਿੱਚ ਤਿਉਂ-ਤਿਉਂ ਜਿਹੜਾ ਹੈਗਾ ਉਥਲ-ਪੁਥਲ ਹੋਣੀ ਸ਼ੁਰੂ ਹੁੰਦੀ ਆ। ਹੁਣ ਲੋਕਾਂ ਦੇ ਵਿੱਚ ਗੱਲ ਇੱਕੋ ਆ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਅਲਾਈਅੰਸ ਹੋਇਆ, ਜਿਹੜੇ ਕਿਸੇ ਵੇਲੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਹੁੰਦੇ ਸੀ, ਸਟੇਜਾਂ ਤੋਂ ਬੜਾ ਮੰਦਾ ਚੰਗਾ ਬੋਲਦੇ, ਤਾਂ ਹੁਣ ਅਲਾਈਅੰਸ ਜਿਹੜਾ ਉੱਪਰਲੇ ਲੈਵਲ ਤੇ ਹੋ ਗਿਆ, ਤਾਂ ਹੁਣ ਹੇਠਲਾ ਪੰਜਾਬ ਦੇ ਵਿੱਚ ਉਹ ਅਲਾਈਅੰਸ ਦਾ ਕਿੰਨਾ ਕੁ ਅਸਰ ਪਵੇਗਾ ਜਾਂ ਕੀ ਜਿਹੜੇ ਹੈਗਾ ਲੋਕਾਂ ਦੀ ਪ੍ਰਤੀਕਿਰਿਆ ਖਾਸ ਕਰਕੇ ਕੀ ਹੋਏਗੀ, ਜਿਹੜੇ ਕਾਂਗਰਸੀ ਤੇ ਆਮ ਆਦਮੀ ਪਾਰਟੀ ਵਾਲੇ ਆਪਸ ਦੇ ਵਿੱਚ ਲੜਦੇ ਫਿਰਦੇ ਸੀ। ਇਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਗਗਨ ਹੋਣਗੇ, ਪੁਰਾਣੇ ਕਾਂਗਰਸੀ ਰਹੇ ਨੇ, ਕਾਂਗਰਸ ਦੇ ਲਈ ਬੜਾ ਸਮਾਂ ਜਿਹੜਾ ਹੈਗਾ ਉਹ ਕੰਮ ਕੀਤਾ, ਹਾਲਾਂਕਿ ਬਾਅਦ ਦੇ ਵਿੱਚ ਮਨਮੁਟਾਵ ਹੋਏ ਨੇ। ਅੱਜ ਗੱਲਬਾਤ ਕਰਾਂਗੇ। ਗਗਨ, ਸਭ ਤੋਂ ਪਹਿਲਾਂ ਤਾਂ ਅਲਾਈਅੰਸ ਦੇ ਉੱਤੇ ਹੀ ਸਵਾਲ ਲੈਣਾ ਚਾਹਾਂਗੇ ਕਿ ਜੇਕਰ ਅਲਾਈਅੰਸ ਇਹ ਹੁੰਦਾ ਆ, ਹਾਲਾਂਕਿ ਉੱਪਰਲੇ ਲੈਵਲ ਤੇ ਅਲਾਈਅੰਸ ਤਾਂ ਆ, ਤਾਂ ਹੇਠਲੇ ਲੈਵਲ ਤੇ ਅਲਾਈਅੰਸ ਹੁੰਦਾ ਪੰਜਾਬ ਦੇ ਵਿੱਚ, ਤਾਂ ਲੋਕਾਂ ਦੀ ਪ੍ਰਤੀਕਿਰਿਆ ਕੀ ਰਹੂ, ਖਾਸ ਕਰਕੇ ਤੁਹਾਡੇ ਜਿਹੇ ਨੌਜਵਾਨਾਂ ਦੀ ਜਿਨ੍ਹਾਂ ਨੇ ਕਾਂਗਰਸ ਦੇ ਲਈ ਕੰਮ ਕੀਤਾ? ਉਸ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਸ਼ਾਇਦ ਤੁਸੀਂ ਨਿੰਦਿਆ ਹੋਵੇ, ਉਸ ਵੇਲੇ ਆਮ ਆਦਮੀ ਪਾਰਟੀ ਨੂੰ ਵੀ ਨਿੰਦਿਆ ਹੋਵੇ, ਬੀਜੇਪੀ ਨੂੰ ਵੀ ਨਿੰਦਿਆ ਹੋਵੇ, ਤਾਂ ਉਹਨਾਂ ਦੀ ਪ੍ਰਤੀਕਿਰਿਆ ਕੀ ਰਹੂ?
ਨਹੀਂ, ਅਸੀਂ ਜਿਹੜੇ ਹੁਣ ਸਾਡੇ ਵੱਡੇ ਵੱਡੇ ਲੀਡਰ ਕਹਿੰਦੇ ਸੀ ਕਿ ਅਸੀਂ ਇਹ ਚਾਰ ਕਮਲੰਗ ਛੱਡੇ ਹੋਏ ਆਮ ਆਦਮੀ ਪਾਰਟੀ ਵਾਲਿਆਂ ਨਾਲ, ਇਹ ਅਸੀਂ ਹੁਣ ਉਹਨਾਂ ਨਾਲ ਵੋਟਾਂ ਮੰਗਾਂਗੇ, ਅਸੀਂ ਉਹਨਾਂ ਲਈ ਵੋਟਾਂ ਮੰਗਾਂਗੇ। ਤੇ ਜਿਹੜੇ ਤੁਸੀਂ ਸਰਕਾਰ ਦੇ ਮੁੱਦੇ ਚੱਕਣੇ ਸੀ, ਪੰਜਾਬ ਸਰਕਾਰ ਵਾਅਦੇ ਕਰਕੇ ਇੱਕ ਬਦਲਾਅ ਦੇ ਨਾਂ ਤੇ ਇੱਕ ਵੱਡੀ ਜਿਹੀ ਲਹਿਰ ਲੈ ਕੇ ਆਈ ਸੀ, ਤੇ ਹੁਣ ਤੁਸੀਂ ਉਹਨਾਂ ਦੇ ਨਾਲ ਮਿਲੀ ਭੁਗਤ ਕਰਕੇ ਜੋ ਅੰਦਰ ਖਾਤੇ 'ਚ ਬੋਲਦੇ ਨਹੀਂ, ਜੋ ਸਰਕਾਰ ਦੇ ਖਿਲਾਫ ਬੋਲਦੇ ਨਹੀਂ, ਹੁਣ ਤੁਸੀਂ ਉਹਦੇ ਨਾਲ ਅੰਦਰ ਖਾਤੇ ਤਾਂ ਖੁਸ਼ ਹੋ, ਮਤਲਬ ਉੱਤੋਂ ਉੱਤੋਂ ਕਹਿੰਦੇ ਹੋ ਸਾਨੂੰ ਇਨਸਾਫ ਚਾਹੀਦਾ। ਉਹ ਸਿੱਧੂ ਮੂਸੇਵਾਲੇ ਦੇ ਇਨਸਾਫ ਲਈ, ਉਹਦੇ ਮਾਪਿਆਂ ਦੇ ਇਨਸਾਫ ਲਈ ਤੁਸੀਂ ਐਡੀ ਐਡੀਆਂ ਵੱਡੀਆਂ ਗੱਲਾਂ ਕਰਦੇ ਹੋ, ਜਦੋਂ ਤੁਹਾਨੂੰ ਕੋਈ ਪੱਤਰਕਾਰ ਸਵਾਲ ਪੁੱਛ ਲੈਂਦਾ, ਊਂ ਤੁਹਾਡੀ ਜ਼ਬਾਨ ਅੰਦਰ ਵੜ ਕੇ ਬਹਿ ਜਾਂਦੀ ਹੈ। ਹੁਣ ਉਹਦੇ ਮਾਪਿਆਂ ਨੂੰ ਕੀ ਜਵਾਬ ਦਿਓਗੇ?
ਹੂੰ। ਅੱਛਾ, ਇੱਕ ਚੀਜ਼ ਹੋਰ ਆ, ਇਹ ਇਹ ਸਵਾਲ ਜਿਹੜੇ ਹਰ ਇੱਕ ਕਾਂਗਰਸੀ, ਜਿਵੇਂ ਦੇਖੋ ਤੁਸੀਂ ਤਾਂ ਕਾਂਗਰਸ ਦੇ ਵਿੱਚ ਅੰਦਰ ਹੋ ਕੇ ਵਿੱਚ ਨੇ ਹੋ, ਜਿਹੜੇ ਨੌਜਵਾਨ ਕਾਂਗਰਸ ਨਾਲ ਜੁੜੇ ਨੇ ਉਹਨਾਂ ਦੀ ਰੀਝ ਹੁੰਦੀ ਹੈ ਕਿ ਯਾਰ ਹੋ ਸਕਦਾ ਸਾਨੂੰ ਵੀ ਟਿਕਟ ਮਿਲ ਜੇ, ਅਸੀਂ ਵੀ ਕਿਤੇ ਐਮ ਐਲ ਏ ਜਿਹੜਾ ਹੈਗਾ ਐਮ ਪੀ ਬਣ ਜਾਈਏ। ਇਹ ਸਵਾਲ ਹਰ ਇੱਕ ਉਹਦੇ ਆ ਜਾਂ ਤੁਸੀਂ ਕਿਉਂਕਿ ਬੜੇ ਸਮੇਂ ਤੋਂ ਬਾਗੀ ਤੇਵਰਾਂ ਦੇ ਵਿੱਚ ਚੱਲ ਰਹੇ ਹੋ, ਇਕੱਲੇ ਤੁਹਾਡੇ ਜਾਂ ਹਰ ਉਹ ਕਾਂਗਰਸ ਦੇ ਸਵਾਲ ਆ?
ਨਹੀਂ, ਦੇਖੋ, ਜਿਹੜੇ ਇਹ ਸਵਾਲ ਨੇ ਇਹ ਪੰਜਾਬ ਦੇ ਉਹਨਾਂ ਵਰਕਰਾਂ ਦੇ ਨੇ, ਉਹਨਾਂ ਆਗੂਆਂ ਦੇ ਨੇ ਜਿਨ੍ਹਾਂ ਨੇ ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ ਆ, ਗਰਾਊਂਡ ਲੈਵਲ ਤੇ ਦਰੀਆਂ ਵਿਛਾਈਆਂ। ਇਹ ਰਾਜੇ ਵੜਿੰਗ ਵਾਂਗੂ ਨੌਟੰਕੀਆਂ ਨਹੀਂ ਕੀਤੀਆਂ ਕਿ ਰੈਲੀ 'ਚ ਜਾ ਕੇ ਵਰਕਰਾਂ 'ਚ ਦਰੀ 'ਚ ਜਾ ਕੇ ਬਹਿ ਗਿਆ।
ਹੂੰ
ਇਹ ਉਹਨਾਂ ਨੇ ਅਸਲ ਮਿਹਨਤ ਕਰੀ ਆ, ਆਪਦੇ ਜਿਹੜੇ ਖੂਨ ਪਸੀਨੇ ਦੀ ਕਮਾਈ ਆ, ਉਹ ਕਦੇ ਗੱਡੀਆਂ ਦੇ ਤੇਲ ਪਵਾ ਕੇ ਰੈਲੀਆਂ ਤੇ ਲੈ ਕੇ ਜਾਂਦੇ, ਚਾਰ ਪਿੰਡ ਦੇ ਬੰਦੇ ਇਕੱਠੇ ਕਰਕੇ ਲੈ ਕੇ ਜਾਂਦੇ ਆ। ਇਹ ਨੌਟੰਕੀ ਕਰਨ ਦੇ ਮਾਰੇ ਤੋਰਾ ਫੇਰੇ ਨਹੀਂ ਕੀਤੇ ਵਰਕਰਾਂ ਨੇ, ਤੇ ਵਰਕਰਾਂ ਨੂੰ ਤਾਂ ਕੁਝ ਪੁੱਛਿਆ ਹੀ ਨਹੀਂ ਕਿਸੇ ਨੇ। ਚਲੋ ਠੀਕ ਹੈ, ਅਲਾਈਅੰਸ ਹੋ ਰਿਹਾ, ਕਿਸੇ ਵੱਡੇ ਲੈਵਲ ਤੇ ਹੋ ਰਿਹਾ, ਉਹ ਮੋਦੀ ਨੂੰ ਹਰਾਉਣ, ਉਹ ਇੱਕ ਅਲੱਗ ਵਿਸ਼ਾ ਹੈ। ਪਰ ਜਿਹੜੇ ਇਹ ਗੱਲਾਂ ਕਰਦੇ ਆ ਕਿ ਅਸੀਂ ਆਮ ਆਦਮੀ ਪਾਰਟੀ, ਅਸੀਂ ਹਾਈ ਕਮਾਂਡ ਨੂੰ ਕਹਿਤਾ ਅਸੀਂ ਇਹ ਨਹੀਂ ਕਰਾਂਗੇ, ਅਸੀਂ ਆਮ ਆਦਮੀ ਪਾਰਟੀ ਨਾਲ ਨਹੀਂ ਰਲਾਂਗੇ, ਕੀ ਉਹ ਕਾਂਗਰਸ ਪਾਰਟੀ ਛੱਡ ਕੇ ਆਪਦੇ ਘਰੇ ਬੈਠ ਜਾਣਗੇ?
ਹੂੰ
ਇੱਕ ਇੱਕ
ਚਾਹੇ ਉਹ ਰਾਜਾ ਵੜਿੰਗ ਹੈ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੈ, ਚਾਹੇ ਉਹ ਕੋਈ ਹੈ। ਜਾਂ ਤਾਂ ਉਹ ਆਪਣੇ ਸੰਵਾਦ ਇਸ ਚੀਜ਼ ਉੱਤੇ ਸੰਵਾਦ ਕਰਨ ਵੀ ਕਿਉਂ ਕਰਨਾ ਚਾਹੀਦਾ, ਕਿਉਂ ਨਹੀਂ ਕਰਨਾ ਚਾਹੀਦਾ।
ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਕਰਨਾ ਚਾਹੀਦਾ?
ਦੇਖੋ, ਜੇ ਨਹੀਂ ਕਰਨ ਦਾ ਵਿਸ਼ਾ ਤਾਂ ਇਹੀ ਆ, ਜੇਕਰ ਤੁਸੀਂ ਕਿਸੇ ਚੀਜ਼ ਨੂੰ ਲੈ ਕੇ, ਚਾਹੇ ਉਹ ਕੋਈ ਪਾਰਟੀ ਆ ਚਾਹੇ ਕੋਈ ਮੁੱਦੇ ਨੇ, ਉਹਨੂੰ ਲੈ ਕੇ ਕਿਸੇ ਪਾਰਟੀ ਦੇ ਖਿਲਾਫ ਚੱਲਦੇ ਹੋ ਤਾਂ ਤੁਹਾਡਾ ਵਜਨ, ਜੇ ਉਸੇ ਹੀ ਪਾਰਟੀ ਨਾਲ ਤੁਸੀਂ ਤੁਰੋਗੇ ਤਾਂ ਤੁਹਾਡਾ ਵਜਨ ਖਤਮ ਹੋ ਜਾਂਦਾ। ਅੱਜ ਜਿਹੜੀ ਸਰਕਾਰ ਨੂੰ ਤੁਸੀਂ ਤੰਜ ਕੱਸ ਰਹੇ ਹੋ, ਜਿਹੜੀ ਸਰਕਾਰ ਦੇ ਮੁੱਦਿਆਂ ਖਿਲਾਫ ਤੁਸੀਂ ਲੜਾਈ ਲੜ ਰਹੇ ਹੋ, ਕੱਲ੍ਹ ਨੂੰ ਤੁਸੀਂ ਉਸੇ ਸਰਕਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਸੀਂ ਆਪਦੀ ਗੱਡੀ ਭਜਾਓਗੇ ਤਾਂ ਤੁਸੀਂ ਫਿਰ ਅਗਲਾ ਟੱਕਰ ਮਾਰੂਗਾ ਹੀ ਮੌਕਾ ਦੇਖ ਕੇ।
ਹੂੰ
ਗਗਨ, ਇੱਕ ਗੱਲ ਦੱਸੋ, ਜਿਵੇਂ ਹੁਣ ਉੱਪਰਲੇ ਲੈਵਲ ਤੇ ਲੀਡਰ ਸਮਝੌਤਾ ਕਰ ਜਾਣਗੇ, ਪਰ ਗਰਾਊਂਡ ਤੇ ਬੈਠਾ ਵਰਕਰ ਜਿਹਨੇ ਪਿੰਡ ਦੇ ਵਿੱਚ ਇਹ ਸੋਚਿਆ ਕਿ ਸਰਪੰਚ ਦੀ ਚੋਣ ਲੜਨੀ ਹੈ ਆ ਝਾੜੂ ਵਾਲਿਆਂ ਦੇ ਐਮਐਲਏ ਜਿਹੜਾ ਸਰਪੰਚ ਹੋਊਗਾ ਉਹਦੇ ਖਿਲਾਫ, ਮੈਂ ਕਾਂਗਰਸੀ ਵਰਕਰ ਹਾਂ, ਮੈਂ ਉਦੋਂ ਬੂਥ ਲਾਇਆ ਜਦੋਂ ਕੋਈ ਨਹੀਂ ਲਾਉਂਦਾ ਸੀ, ਉਹ ਵਰਕਰ ਤੇ ਕੀ ਬੀਤੂਗੀ ਜਦੋਂ ਝਾੜੂ ਵਾਲਿਆਂ ਦੇ ਇਕੱਠੇ ਬੂਥ ਲਾਉਣੇ ਪੈਣਗੇ?
ਇਹ ਜਿਹੜੀ ਇਹ ਅਲਾਇੰਸ ਹੋਣ ਦੀ ਮਤਲਬ ਸਥਿਤੀ ਹੁਣ ਸਾਹਮਣੇ ਆ ਰਹੀ ਆ, ਇਹਦੇ ਵਿੱਚ ਜਦੋਂ ਇਹ ਚੀਜ਼ ਗਰਾਊਂਡ ਲੈਵਲ ਤੇ ਆਊਗੀ ਤਾਂ ਜਿਹੜਾ ਸਾਡੇ ਪੰਜਾਬ, ਸਾਡੇ ਵਰਗੇ, ਮੇਰੇ ਵਰਗੇ ਜਿਹੜੇ ਪਿੰਡਾਂ 'ਚ ਬੂਥ ਲੈਵਲ ਤੇ ਕੰਮ ਕਰਦੇ ਆ, ਇਹ ਉਹਨਾਂ ਦੀ ਅਣਖ ਤੇ ਵਾਰ ਆ, ਉਹਨਾਂ ਦੀ ਉਹਨਾਂ ਦੀ ਜ਼ਮੀਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿਆਸੀ ਪਾਰਟੀਆਂ ਵੱਲੋਂ।
ਹਾਂ ਹੂੰ ਹਾਂ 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 ਹੂੰ
ਸੋ ਮੇਰਾ ਕਹਿਣਾ ਇਹ ਆ ਕਿ ਠੀਕ ਹੈ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਹਾਂ, ਪਰ ਇਸ ਸਿਆਸਤ ਨੂੰ ਲੈ ਕੇ ਪਿੰਡਾਂ ਦੇ ਵਿੱਚ ਇੰਨੀ ਵੀ ਕੜਵਾਹਟ ਆਪਣੇ ਮਨਾਂ 'ਚ ਨਾ ਭਰੀਏ ਕਿ ਅੱਜ ਜਿਵੇਂ ਇੱਕ ਤਾਨਾਸ਼ਾਹੀ ਰੂਪ 'ਚ ਦੋ ਸਿਆਸੀ ਪਾਰਟੀਆਂ ਅਲਾਇੰਸ ਕਰ ਰਹੀਆਂ ਜਿਨ੍ਹਾਂ ਦੀ ਵਿਚਾਰਧਾਰਾ ਦਾ ਕੋਈ ਮੇਲ ਹੀ ਨਹੀਂ।
ਹੂੰ
ਹੂੰ
ਕਾਂਗਰਸ ਪਾਰਟੀ ਨੇ ਕਿਸੇ ਕਿਸ ਸਮੇਂ ਕੁਛ ਨਾ ਕੁਛ ਦੁਨੀਆ ਲਈ, ਦੇਸ਼ ਲਈ ਕੀਤਾ, ਪੰਜਾਬ ਲਈ ਵੀ ਕੀਤਾ, ਕੋਈ ਵੱਡੇ ਵੱਡੇ I T project ਕੁਛ ਵੀ ਬਣਾਏ ਆ, ਪਰ ਇਹਨਾਂ ਠੱਗਾਂ ਨੇ ਕੀ ਕੀਤਾ?
ਹੂੰ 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 ਹੂੰ
ਇਹਨਾਂ ਠੱਗਾਂ ਨੇ ਤਾਂ ਇੱਕ ਲੁੱਟ ਮਚਾਉਣ ਵਾਲੀ ਇੱਕ ਪਾਰਟੀ ਬਣਾਈ ਆ, ਜਿਹ 'ਚ ਸਾਰਿਆਂ ਦੇ ਰਿਸ਼ਤੇਦਾਰ, ਹੁਣ ਕੋਈ ਖੱਡਾਂ ਦੱਬੀ ਬੈਠਾ, ਕੋਈ ਰੇਤ ਮਾਫੀਆ ਸਾਂਭੀ ਬੈਠਾ, ਕੋਈ ਡਾਕਟਰਾਂ ਵਾਲੀਆਂ ਜੋ ਮੈਡੀਸਨ ਵਾਲੀਆਂ ਦੁਕਾਨਾਂ ਦੇ ਲਾਇਸੈਂਸ ਬਣਾ ਰਿਹਾ।
ਹੂੰ
ਮਤਲਬ ਇਦਾਂ ਦੀ ਕਰਪਸ਼ਨ ਅੱਜ ਜੋ ਚੱਲ ਰਹੀ ਹੈ ਆਮ ਆਦਮੀ ਪਾਰਟੀ ਸਰਕਾਰ 'ਚ, ਉਹ ਬਹੁਤ ਧੜ ਧੜੱਲੇਦਾਰ ਜਿਹਨੂੰ ਕਹਿ ਦਿੰਦੇ ਆਪਾਂ।
ਤੁਹਾਨੂੰ ਕੀ ਲੱਗਦਾ ਤੁਹਾਨੂੰ ਕੀ ਲੱਗਦਾ ਕਿ ਜਦੋਂ ਇਹ ਜੇਕਰ ਇਹ ਇਹ ਚਲੋ ਠੀਕ ਹੈ, ਉੱਪਰਲੇ ਲੈਵਲ ਤੇ ਅਲਾਈਅੰਸ ਹੋ ਗਿਆ, ਪੰਜਾਬ ਦੀ ਲੀਡਰਸ਼ਿਪ ਜਿਹੜੀ ਆ ਉਹ ਉੱਪਰਲੇ ਉੱਪਰ ਹਾਈ ਕਮਾਂਡ ਦੀ ਜਿਹੜੀ ਗੱਲਬਾਤ ਆ ਉਹਨੂੰ ਸਿੱਧਿਆਂ ਸਵੀਕਾਰ ਕਰ ਲੈਣਗੇ, ਚੁੱਪ ਚਪੀਤੇ ਮੰਨ ਲੈਣਗੇ, ਜਾਂ ਕੁਝ ਇਦਾਂ ਦੇ ਲੀਡਰ ਵੀ ਆ ਕਿ ਜਿਹੜੇ ਨਹੀਂ ਬਗਾਵਤੀ ਸੁਰ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਵਿੱਚ ਹਾਲਾਂਕਿ ਬਗਾਵਤੀ ਸੁਰ ਪੈਦਾ ਵੀ ਹੋ ਰਹੇ ਨੇ, ਉਹ ਬਾਗੀ ਸੁਰ ਲੋਕਾਂ ਦੇ ਸਾਹਮਣੇ ਵੀ ਬੋਲਣਗੇ ਜਾਂ ਚੁੱਪ ਕਰਕੇ ਪਿੱਛੇ ਵੀ ਠੀਕ ਆ ਮੰਨ ਲਿਆ?
ਦੇਖੋ, ਜਿਹੜੇ ਇਹ ਬਗਾਵਤੀ ਸੁਰ ਦਿਖਾ ਰਹੇ ਆ, ਇਹ ਸਿਰਫ ਜਿਵੇਂ ਕਹਿੰਦੇ ਹੁੰਦੇ ਨਾ ਮਗਰਮੱਛ ਦੇ ਹੰਝੂ, ਇਹ ਸਿਰਫ ਇੱਕ ਲੋਕ ਦਿਖਾਵਾ।
ਹੂੰ ਹੂੰ ਹੂੰ
ਇਹਨਾਂ ਦੇ ਵਿੱਚ ਐਡੀ ਜਾਗਦੀ ਜ਼ਮੀਰ ਨਹੀਂ ਹੈਗੀ, ਇਹਨਾਂ ਦੇ ਵਿੱਚ ਐਡੇ ਅਣਖੀ ਖੂਨ ਨਹੀਂ ਹੈਗੇ ਕਿ ਇਹ ਆਪਦੀ ਗੱਲ ਤੇ ਉੱਤੇ ਟਿਕ ਜਾਣ।
ਹੂੰ
ਲੈ ਮੈਂ ਦਾਅਵਾ ਕਰਦਾ, ਕੱਲ ਨੂੰ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨਾਲ ਆਮ ਆਦਮੀ ਪਾਰਟੀ ਦਾ ਅਲਾਇੰਸ ਹੁੰਦਾ, ਇਹੀ Raja Warring ਉਹਨਾਂ ਲਈ ਵੋਟ ਨਾ ਮੰਗੇ ਤਾਂ ਮੈਨੂੰ ਨੀਵੇਂ ਥਾਂ ਬਿਠਾ ਦਿਓ। ਇਹ ਸਭ ਤੋਂ ਮੂਹਰੇ ਹੋਊਗਾ ਤੇ ਆਪਦੀ
ਕਹਿਣਗੇ ਕੀ ਫਿਰ, ਕਹਿਣਗੇ ਕੀ? ਚਲੋ ਜਦੋਂ Raja Warring ਜਿਹੜੇ ਆ ਆਮ ਆਦਮੀ ਪਾਰਟੀ ਦੇ ਵੋਟ ਮੰਗਣਗੇ, ਕੀ ਕਹਿ ਕੇ ਵੋਟ ਮੰਗਣਗੇ?
ਕਹਿਣਾ ਕੀ ਹੈ, ਬੇਸ਼ਰਮਾਂ ਦਾ ਕੀ ਹੁੰਦਾ, ਬੇਸ਼ਰਮਾਂ ਦਾ ਕੀ ਹੁੰਦਾ? ਹਾਈ ਕਮਾਂਡ ਜਦੋਂ ਫੜ ਕੇ ਧੌਣ ਮਰੋੜ ਕੇ ਕਹਿਤਾ ਵੀ ਚੱਲ ਨਾਲ ਮੰਗੋ ਝਾੜੂ ਲਈ ਵੋਟਾਂ, ਤਾਂ ਇਹਨਾਂ ਨੂੰ ਮੰਗਣੀਆਂ ਹੀ ਪੈਣੀਆਂ। ਇਹ ਇਹਨਾਂ ਦੇ ਜ਼ਮੀਰ ਮਰ ਗਏ। ਦੇਖੋ, ਜੋ ਵਿਅਕਤੀ ਇੱਕ ਵਿਸ਼ੇਸ਼ ਸੰਵਾਦ ਨੂੰ ਲੈ ਕੇ ਇਸ ਚੀਜ਼ ਨੂੰ ਸਪੋਰਟ ਕਰ ਰਿਹਾ, ਚਾਹੇ ਉਹ ਕੋਈ ਵੀ ਲੀਡਰ ਆ, ਉਹ ਉਹਦੇ ਕੋਲ ਇੱਕ ਵਿਚਾਰਧਾਰਾ, ਉਹ ਕਿਉਂ ਕਰ ਰਿਹਾ? ਇਹਨਾਂ ਕੋਲੇ ਕੋਈ ਵਿਚਾਰਧਾਰਾ ਨਹੀਂ, ਇਹਨਾਂ ਕੋਲੇ ਕੋਈ ਮੁੱਦਾ ਨਹੀਂ। ਇਹ ਸਿਰਫ ਇੱਕ ਆਪਦੇ ਆਪ ਨੂੰ ਪੇਸ਼ ਕਰ ਰਿਹਾ ਵੀ ਅਸੀਂ ਅਲਾਇੰਸ ਨਹੀਂ ਕਰਨਾ ਚਾਹੁੰਦੇ, ਪਰ ਅੰਦਰ ਖਾਤੇ ਇਹਨਾਂ ਨੂੰ ਪਤਾ ਵੀ ਸਾਨੂੰ ਕਰਨਾ ਪੈਣਾ।
ਨਹੀਂ, ਇੱਕ ਗੱਲ ਹੈ, ਕਾਂਗਰਸ ਦੀ ਚਾਹੇ ਹਾਈ ਕਮਾਂਡ ਹੈ, ਚਾਹੇ ਜਿਹੜੇ ਆਮ ਪੰਜਾਬ ਦੇ ਵੱਡੇ ਲੀਡਰ ਹੈ, ਇਹ ਸਾਰੇ ਤੁਸੀਂ ਕਹਿੰਦੇ ਵੀ ਅੰਦਰੋਂ ਅੰਦਰ ਹੀ ਤਾਂ ਸਮਝੌਤੇ ਤੇ ਹੈ ਜਾਂ ਕਾਂਗਰਸ ਦੀ ਹਾਈ ਕਮਾਂਡ, ਪਰ ਖਹਿਰੇ ਦੇ ਦਿਲ ਤੇ ਕੀ ਬੀਤੂਗੀ ਜਿਹਦੇ ਇੰਨੇ ਮਹੀਨੇ ਉਹਦਾ ਕਹਿੰਦੇ ਆ, ਉਹਦਾ ਕਹਿਣਾ ਹੈ ਕਿ ਬਿਨਾਂ ਕਸੂਰ ਤੋਂ ਬਿਨਾਂ ਕਾਸੇ ਤੋਂ ਜੇਲ੍ਹ ਚ ਲਵਾਤੇ, ਖਹਿਰੇ ਦੀ ਜ਼ਮਾਨਤ ਹੋਣ ਤੋਂ ਬਾਅਦ ਫਿਰ ਪਰਚਾ ਦਰਜ ਕਰਕੇ ਖਹਿਰੇ ਦੇ ਜਾਂ ਖਹਿਰੇ ਦੇ ਸਮਰਥਕ ਜਾਂ ਖਹਿਰੇ ਦੇ ਵਿੱਚ ਉਹ ਕਾਂਗਰਸੀ ਜਿਹੜੇ ਕਾਂਗਰਸ ਦੇ ਵਿੱਚ ਉਹ ਲੋਕ ਆ ਜਿਹੜੇ ਜਿਹੜੇ ਚਾਹੁੰਦੇ ਆ ਕਿ ਯਾਰ ਖਹਿਰਾ ਵਾਕਈ ਪੰਜਾਬ ਦੀ ਗੱਲ ਕਰ, ਜਿਹੜੇ ਚਾਹੁੰਦੇ ਆ, ਹਾਲਾਂਕਿ ਸਾਨੂੰ ਨਹੀਂ ਪਤਾ ਕੋਈ ਕਰਦੇ ਆ ਕਿ ਨਹੀਂ ਕਰਦੇ, ਉਹ ਖਹਿਰੇ ਦੇ ਦਿਲ ਤੇ ਕੀ ਬੀਤੂਗੀ ਤੇ ਵਰਕਰਾਂ ਦੇ ਦਿਲ ਤੇ ਕੀ ਬੀਤੂਗੀ?
ਮੈਨੂੰ ਖਹਿਰਾ ਸਾਹਿਬ ਤੇ ਵੀ ਅੱਜ ਕੁਛ ਕੁ ਸਮਾਂ ਪਹਿਲਾਂ ਮੈਂ ਅੱਜ ਇੱਕ ਉਹਨਾਂ ਦਾ ਲਾਈਵ ਕਾਨਫਰੰਸ ਦੇਖ ਕੇ ਹਟਿਆ, ਮੈਨੂੰ ਜੋ ਮੇਰੇ ਦਿਲ 'ਚ ਉਹਨਾਂ ਲਈ ਥੋੜ੍ਹੀ ਬਹੁਤ ਰਿਸਪੈਕਟ ਸੀ, ਅੱਜ ਉਹ ਮਤਲਬ ਘਟਦੀ ਨਜ਼ਰ ਆਈ, ਕਿਉਂਕਿ ਜੋ ਇੱਕ ਸੌ ਪੰਜ ਦਿਨਾਂ 'ਚ ਜਿਨ੍ਹਾਂ ਬੰਦਿਆਂ ਨੇ ਉਹਨਾਂ ਦੀ ਗੱਲ ਨਹੀਂ ਕੀਤੀ, ਉਹਨਾਂ ਨੂੰ ਸਪੋਰਟ ਨਹੀਂ ਕੀਤੀ, ਅੱਜ ਉਹਨਾਂ ਨੂੰ ਹੀ ਨਾਲ ਬਿਠਾ ਕੇ ਪ੍ਰੈਸ ਕਾਨਫਰੰਸ ਕਰ ਰਹੇ ਆ।
ਹੂੰ ਹੂੰ
ਕੱਲ੍ਹ ਨੂੰ ਉਹਨਾਂ ਨਾਲ ਹੀ ਬੈਠ ਕੇ ਆਮ ਆਦਮੀ ਪਾਰਟੀ ਦੇ ਅਲਾਇੰਸ 'ਚ ਮਿਲੀ ਭੁਗਤ ਮਤਲਬ ਤਰੀਕੇ ਨਾਲ ਅ, ਨਜ਼ਰ ਆਉਣਗੇ।
ਹੂੰ
सो जो, जो दिखता है वो बिकता है, वो जो, लेकिन यहाँ पे जो दिखता है वो नहीं बिकता, जो बिक रहा है वो दिख रहा है।
ਹੂੰ
ਕਿਆ
ਹੂੰ
ये चीजें नजर आ रही हैं।
ਜੀ, ਬਹੁਤ ਬਹੁਤ ਧੰਨਵਾਦ।
ਹੂੰ ਜੀ, ਬਹੁਤ ਬਹੁਤ ਧੰਨਵਾਦ।